Amritsar ਵਿੱਚ ਦਿਨ ਦਿਹਾੜੇ ਇੱਕ Grahak seva Kendar ਸਟੇਟ ਬੈਂਕ ਦਾ ਸੀ, ਜਿਸ ਵਿੱਚੋਂ ਉਸ ਦੁਕਾਨਦਾਰ ਕੋਲੋਂ ਪਿਸਤੌਲ ਤੇ ਦਤਾਰ ਦੀ ਨੋਕ ਤੇ 90,000 ਰੁਪਏ ਦੀ ਕਰੀਬ ਲੁਟੇਰੇ ਲੁੱਟ ਕੇ ਲੈ ਗਏ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਤੇ ਜਾਂਚ ਸ਼ੁਰੂ ਕੀਤੀ। ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ। ਇਸ ਮੌਕੇ ਏਸੀਪੀ ਵਰਿੰਦਰ ਖੋਸਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਸਵੇਰੇ ਬਟਾਲਾ ਰੋਡ ਤੇ 50 ਨੰਬਰ ਪਿੱਲਰ ਦੇ ਕੋਲ ਇੱਕ ਸਟੇਟ ਬੈਂਕ ਦਾ Grahak seva Kendar ਸੀ, ਜਿੱਥੇ ਅੱਜ ਲੁਟੇਰਿਆਂ ਵੱਲੋਂ, ਜੋ ਕਿ ਦੱਸਣ ਮੁਤਾਬਕ ਤਿੰਨ ਦੇ ਕਰੀਬ ਲੁਟੇਰੇ ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ, ਉਹਨਾਂ ਵੱਲੋਂ ਦੁਕਾਨਦਾਰ ਨੂੰ ਪਿਸਤੌਲ ਦਿਖਾ ਕੇ, ਹਥਿਆਰ ਦਤਾਰ ਦਿਖਾ ਕੇ 90,000 ਦੇ ਕਰੀਬ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਸ ਵੇਲੇ ਇਕੱਲਾ ਦੁਕਾਨਦਾਰ ਤੇ ਦੁਕਾਨ ਤੇ ਮੌਜੂਦ ਸੀ। ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ, ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਆਏ ਦਿਨ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਆਮ ਹੋ ਗਈਆਂ ਹਨ। Amritsar ਸ਼ਹਿਰ ਦੇ ਲੋਕ ਸਹਿਮੇ ਪਏ ਹਨ। ਰਾਸ਼ਟਰੀ ਲਾਅ ਐਂਡ ਆਰਡਰ ਦੀ ਸਥਿਤੀ ਵੱਧ ਤੋਂ ਬੱਤਰ ਹੋਈ ਪਈ ਹੈ। ਕਾਨੂੰਨ ਨਾਂ ਦੀ ਕੋਈ ਚੀਜ਼ ਨਜ਼ਰ ਨਹੀਂ ਆ ਰਹੀ, ਜਿਸ ਦੇ ਚਲਦੇ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Fire News Amritsar ਤੋਂ ਸੁਨੀਲ ਖੋਸਲਾ ਦੀ ਰਿਪੋਰਟ।
ਹਾਂਜੀ ਸਰ, ਕਿੰਨੇ ਜਾਣੇ ਆਏ ਤੇ ਕਿੰਨੇ ਪੈਸੇ ਲੈ ਕੇ ਆਏ?
ਇਹ ਜੀ ਥਾਣਾ ਸਦਰ ਦੇ ਬਟਾਲਾ ਰੋਡ ਤੇ ਪਿਲਰ ਨੰਬਰ 50 ਦੇ ਸਾਹਮਣੇ Sbi Bank ਦੀ ਇੱਕ ਛੋਟੀ ਜੀ ਸਮਾਲ ਇਹਦੀ ਬ੍ਰਾਂਚ ਆ ਜੀ, ਜਿਸ ਵਿੱਚ ਇਹ ਛੋਟਾ 10,000 ਤੱਕ ਦਾ ਕੋਈ ਲੈਣ ਦੇਣ ਵਗੈਰਾ ਕਰ ਸਕਦੇ ਆ। ਇਹ ਦੁਕਾਨ ਤੇ ਇਕੱਲਾ ਇੱਕ ਸ਼ਖਸ ਜਿਸ ਦਾ ਨਾਮ ਪ੍ਰੇਮ ਕੁਮਾਰ ਆ, 2016 ਤੋਂ ਇਹ ਦੁਕਾਨ ਕਰ ਰਿਹਾ। ਅੱਜ ਕਰੀਬ 1 ਵਜੇ ਤਿੰਨ ਅਣਪਛਾਤੇ ਨੌਜਵਾਨ ਦੁਕਾਨ ਤੇ ਆਉਂਦੇ ਨੇ, ਜੋ ਕਿ ਹਥਿਆਰਾਂ ਦੀ ਨੋਕ ਤੇ ਇਸ ਨੂੰ ਡਰਾਉਂਦੇ ਨੇ ਤੇ ਕਰੀਬ ਜੋ ਇਹਨਾਂ ਵੱਲੋਂ ਦੱਸਿਆ ਗਿਆ ਕਿ 70-80 ਹਜ਼ਾਰ ਰੁਪਈਆ ਇਸ ਕੋਲੋਂ ਲੁੱਟ ਕੇ ਲੈ ਜਾਂਦੇ ਨੇ।
ਸਰ, ਕਿੰਨੇ ਜਾਣੇ ਸੀ, ਕਾਹਤੇ ਆਏ ਸੀ?
ਇਹ ਹਜੇ ਤੱਕ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਆ ਜੀ, ਤਿੰਨ ਜਣੇ ਕੋਈ ਮੋਟਰਸਾਈਕਲ ਤੇ ਆਏ ਸਨ। ਬਾਕੀ ਅੱਗੇ ਇਨਵੈਸਟੀਗੇਸ਼ਨ ਦਾ ਮੈਟਰ ਆ, ਉਹ ਅਸੀਂ ਦੇਖ ਰਹੇ ਹਾਂ ਜੀ ਅੱਗੇ।
ਕਿੰਨੇ ਕੀ ਹਥਿਆਰ ਵੀ ਸੀ ਉਹਨਾਂ ਕੋਲ?
ਹਾਂਜੀ, ਉਹਨਾਂ ਕੋਲ ਹਥਿਆਰ ਵੀ ਸੀਗਾ ਜੀ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂਜੀ, ਉਹ ਹਜੇ ਜਾਂਚ ਕਰ ਰਹੇ ਹਾਂ ਜੀ, ਸੀਸੀਟੀਵੀ ਆਸ-ਪਾਸ ਤੋਂ ਵੀ ਅੰਦਰ।
ਪਿਸਟਲ ਹੈਗਾ?
ਹਾਂਜੀ, ਉਹਨਾਂ ਕੋਲ ਇੱਕ ਕੋਈ ਦੇਸੀ ਪਿਸਟਲ ਟਾਈਪ ਵੀ ਦੱਸ ਰਹੇ ਆ ਜੀ।
ਸਰ, ਜਿੰਨੇ ਜਾਣੇ ਆਏ ਸੀ, ਸਿਰਫ ਇੱਕ ਪਿਸਟਲ ਸੀ, ਕੋਈ ਹਥਿਆਰ ਹੋਰ ਵੀ ਹੈਗੇ ਸੀ ਉਹਨਾਂ
ਇੱਕ ਇਹ ਪਿਸਟਲ ਦੱਸ ਰਹੇ, ਇੱਕ ਕੋਈ ਦਾਤਰ ਦੱਸ ਰਹੇ ਆ ਜੀ ਕੋਲ।
ਟੋਟਲ ਤਿੰਨ ਜਾਣੇ ਸੀ ਸਰ?
ਜੀ।
ਠੀਕ, thank you sir.
Thank you.